ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਗਲੀਆਂ ਚਾਰ ਪੌੜੀਆਂ ਵਿੱਚ ਬਾਬਾ ਜੀ ਨਵੇਂ ਵਿਸ਼ੇ ਤੇ ਦ੍ਰਿਸ਼ਟੀ ਪਾਉਂਦੇ ਹਨ, ਜੋ ਚੌਂਤੀ, ਪੈਂਤੀ, ਛੱਤੀ ਅਤੇ ਸੈਂਤੀਵੀਂ ਪੌੜੀ ਵਿੱਚ ਵਰਣਿਤ ਹੈ। ਉਹ ਹੈ ਕਰਤਾਰ ਦੀ ਕਾਇਨਾਤ, ਉਸ ਦੀਆਂ ਕੀਤੀਆਂ ਰਚਨਾਵਾਂ ਦਾ ਵਰਣਨ। ਇਸ ਨੂੰ ਪੰਜ ਖੰਡਾਂ ਵਿੱਚ ਵੰਡਿਆ ਗਿਆ ਹੈ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਅਤੇ ਸੱਚਖੰਡ। ਇਸ ਪੌੜੀ ਚੌਂਤੀ ਵਿੱਚ ਧਰਮ ਖੰਡ ਦਾ ਵਰਣਨ ਹੈ। ਬਾਬਾ ਜੀ ਪੌੜੀ ਦੀ ਸ਼ੁਰੂਆਤ ਕਰਦੇ ਹਨ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਬਾਬਾ ਜੀ ਕਹਿੰਦੇ ਕਿ ਉਸ ਪਰਮੇਸ਼ਰ ਨੇ ਰਾਤਾਂ, ਰੁੱਤਾਂ, ਥਿੱਤਾਂ, ਥਿੱਤਾਂ ਭਾਵ ਤਰੀਕਾਂ ਅਤੇ ਵਾਰ ਦਿਨ, ਪਵਨ ਹਵਾ, ਪਾਣੀ, ਅਗਨੀ ਅਤੇ ਪਤਾਲ ਆਦਿ ਸਭ ਥਾਪ ਕੇ ਧਰਤੀ ਨੂੰ ਧਰਮ ਕਮਾਉਣ ਵਾਲਾ ਅਸਥਾਨ ਬਣਾ ਕੇ ਟਿਕਾ ਦਿੱਤਾ ਹੈ। ਉੱਪਰ ਆਕਾਸ਼ ਹਨ, ਥੱਲੇ ਪਤਾਲ ਹਨ, ਵਿੱਚ ਅਗਨੀ, ਪਾਣੀ, ਰਾਤਾਂ, ਰੁੱਤਾਂ, ਥਿੱਤਾਂ, ਵਾਰ, ਇਸ ਤਰ੍ਹਾਂ ਦੀ ਕਾਲ ਗਤੀ ਰਚ ਕੇ ਉਸ ਪਰਮਾਤਮਾ ਨੇ ਇਹ ਧਰਤੀ ਧਰਮ ਕਮਾਉਣ ਦਾ ਅਸਥਾਨ ਬਣਾ ਕੇ ਸਥਾਪਨ ਕਰ ਰੱਖੀ ਹੈ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਤੇ ਉਸ ਧਰਤੀ ਵਿੱਚ ਭਾਂਤ ਭਾਂਤ ਦੇ ਤਰ੍ਹਾਂ ਤਰ੍ਹਾਂ ਦੇ ਜੀਵ ਅਤੇ ਉਹਨਾਂ ਦੇ ਜੀਵਨ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਜੁਗਤਾਂ ਰਚੀਆਂ ਹਨ ਅਤੇ ਉਹ ਜੀਵ ਗਿਣਤੀ ਵਿੱਚ ਵੀ ਅਨੰਤ ਹਨ ਤੇ ਉਹਨਾਂ ਦੇ ਨਾਮ ਵੀ ਅਨੰਤ ਹਨ, ਭਾਵ ਅਨੇਕਾਂ ਅਣਗਿਣਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਇਹਨਾਂ ਸਭ ਜੀਵਾਂ ਦਾ ਆਪੋ ਆਪਣੇ ਕੀਤੇ ਹੋਏ ਕਰਮਾਂ ਅਨੁਸਾਰ ਉਸ ਅਕਾਲ ਪੁਰਖ ਦੇ ਦਰ ਤੇ ਨਿਬੇੜਾ ਹੁੰਦਾ ਹੈ। ਉਹ ਅਕਾਲ ਪੁਰਖ ਆਪ ਵੀ ਸੱਚਾ ਹੈ ਤੇ ਉਸ ਦਾ ਦਰਬਾਰ ਵੀ ਸੱਚਾ ਹੈ ਤੇ ਉਸ ਦੇ ਉਸ ਸੱਚੇ ਦਰਬਾਰ ਤੇ ਸਭ ਦੇ ਕੀਤੇ ਕਰਮਾਂ ਦੀ ਵਿਚਾਰ ਹੁੰਦੀ ਹੈ। ਤਿੱਥੇ ਸੋਹਣ ਪੰਚ ਪਰਵਾਣ, ਨਦਰੀ ਕਰਮ ਪਵੇ ਨਿਸ਼ਾਨ। ਤੇ ਉਸ ਦੇ ਉਸ ਦਰ ਤੇ ਸੱਚੇ ਪੁਰਖ ਭਾਵ ਪੰਚ ਜਨ ਸ਼ੋਭਦੇ ਹਨ। ਜਿਵੇਂ ਬਾਬਾ ਜੀ ਨੇ ਪੌੜੀ ਸੋਲ੍ਹਵੀਂ ਵਿੱਚ ਕਿਹਾ ਸੀ, ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਉਵੇਂ ਹੀ ਬਾਬਾ ਜੀ ਇਸ ਪੰਕਤੀ ਵਿੱਚ ਕਹਿ ਰਹੇ ਨੇ ਕਿ ਉਹ ਪੰਚ ਉਸ ਦੇ ਦਰ ਤੇ ਪ੍ਰਵਾਨ ਹੁੰਦੇ ਹਨ। ਨਦਰੀ ਕਰਮ ਪਵੇ ਨਿਸ਼ਾਨ, ਮਿਹਰ ਦੀ ਨਜ਼ਰ ਕਰਨ ਵਾਲੇ ਅਕਾਲ ਪੁਰਖ ਦੀ ਬਖਸ਼ਿਸ਼ ਨਾਲ, ਉਸ ਦੀ ਇੱਕ ਨਜ਼ਰ ਮਾਰਨ ਨਾਲ ਉਹਨਾਂ ਸੰਤ ਜਨਾਂ ਦੇ ਮੱਥੇ ਉੱਪਰ ਵਡਿਆਈ ਦਾ ਇੱਕ ਨਿਸ਼ਾਨ ਚਮਕ ਪੈਂਦਾ ਹੈ। ਕੱਚ ਪਕਾਈ ਉੱਥੇ ਪਾਏ, ਭਾਵ ਉਸ ਦੇ ਦਰ ਤੇ ਜਾ ਕੇ ਹੀ ਕਚਿਆਈ ਤੇ ਪਕਿਆਈ ਮਾਲੂਮ ਹੁੰਦੀ ਹੈ। ਕਚਿਆਈ ਵਾਲੀ ਜ਼ੁਬਾਨ ਕਿਸੇ ਬਾਰੇ ਬੁਰਾ ਬੋਲ ਕੇ, ਗਲਤ ਬੋਲ ਕੇ ਖੁਸ਼ ਹੁੰਦੀ ਹੈ ਅਤੇ ਪਕਿਆਈ ਵਾਲੀ ਉਸ ਦਾ ਨਾਮ ਸੁਣ ਕੇ। ਕਚਿਆਈ ਵਾਲੇ ਕੰਨ ਲੋਕਾਂ ਦੀਆਂ ਬੁਰਾਈਆਂ ਸੁਣ ਕੇ ਖੁਸ਼ ਹੁੰਦੇ ਹਨ ਅਤੇ ਪਕਿਆਈ ਵਾਲੇ ਉਸ ਸੱਚੇ ਦੀ ਵਡਿਆਈ ਸੁਣ ਕੇ।
ਕਿਸ ਦੀ ਕਚਿਆਈ ਸੀ ਤੇ ਕਿਸ ਦੀ ਪਕਾਈ, ਉਸ ਅਕਾਲ ਪੁਰਖ ਦੇ ਦਰ ਤੇ ਜਾ ਕੇ ਹੀ ਮਾਲੂਮ ਹੁੰਦੀ ਹੈ। ਨਾਨਕ ਗਿਆ ਜਾਪੈ ਜਾਏ, ਹੇ ਨਾਨਕ, ਉਸ ਦੇ ਦਰ ਤੇ ਗਏ ਨੂੰ, ਪਹੁੰਚੇ ਨੂੰ ਹੀ ਇਹ ਸਭ ਸਮਝਾਂ ਪੈਂਦੀਆਂ ਹਨ, ਇਹ ਸਭ ਸੋਝੀ ਪੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਵਾਹਿਗੁਰੂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ।